ਉਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਇਸ ਸ਼ਲੋਕ ਰਾਹੀਂ ਬਾਬਾ ਫਰੀਦ ਜੀ ਮਹਾਰਾਜ ਸੰਗਤਾਂ ਨੂੰ ਜਾਗਰਤ ਕਰਦੇ ਹਨ, ਸੰਗਤਾਂ ਨੂੰ ਬਾਣੀ ਦੇ ਨਾਲ ਜੋੜਦੇ ਹਨ, ਉਸ ਮਾਲਕ ਦੇ ਨਾਲ ਜਿਹੜੀ ਲਿਵ ਪ੍ਰੀਤ ਜੁੜੀ ਹੈ, ਜਿਨ੍ਹਾਂ ਦੀ ਉਸ ਮਾਲਕ ਨਾਲ ਲੱਗੀ ਹੈ, ਉਹਨਾਂ ਨੂੰ ਯਾਦ ਕਰਾਉਂਦੇ ਹਨ, ਸੁਚੇਤ ਕਰਦੇ ਹਨ। ਉਠੋ, ਨਮਾਜ਼ ਗੁਜ਼ਾਰੋ। ਕੀ ਕਹਿੰਦੇ ਆ? ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਫਰੀਦ ਜੀ ਮਹਾਰਾਜ ਕਹਿੰਦੇ ਹਨ, ਐ ਇਨਸਾਨ, ਐ ਬੰਦੇ, ਆਪਣੇ ਮਨ ਨੂੰ ਸਮਝਾਉਂਦੇ ਹਨ ਔਰ ਦੁਨੀਆ ਨੂੰ ਸੁਨੇਹਾ ਦਿੰਦੇ ਹਨ ਕਿ ਤੇਰਾ ਕਰਮ ਕੀ ਹੈ, ਦੁਨੀਆ ਤੇ ਆਇਆ, ਪਰਮਾਤਮਾ ਨੇ ਤੈਨੂੰ ਮਨੁੱਖ ਦੇਹੀ ਦਿੱਤੀ ਹੈ, ਜਾਮਾ ਦਿੱਤਾ ਹੈ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਤੂੰ ਸੁੱਤਾ ਪਿਆ ਆ, ਤੂੰ ਸੁੱਤਾ, ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਜਿਸ ਮਾਲਕ ਨਾਲ ਪ੍ਰੀਤ ਹੈ, ਫਿਰ ਤੂੰ ਸੁੱਤਾ ਪਿਆ ਆ, ਘਰਾੜੇ ਮਾਰਦਾ। ਤੂੰ ਦੇਖ, ਪੰਛੀ ਆਲ੍ਹਣਿਆਂ ਦੇ ਵਿੱਚੋਂ ਬਾਹਰ ਆ ਗਏ ਆ, ਤੜਕਸਾਰ ਪੋਹ ਫੁੱਟਣ ਦਾ ਵੇਲਾ ਹੋ ਗਿਆ ਆ। ਸਭ ਲੋਕ ਉਸ ਮਾਲਕ ਨੂੰ ਯਾਦ ਕਰਦੇ ਆ, ਧਿਆਉਂਦੇ ਆ ਤੇ ਉਹਦੀ ਬੰਦਗੀ ਨਾਲ ਜੁੜੇ ਹੋਏ ਆ। ਤੂੰ ਸੁੱਤਾ ਪਿਆ ਆ ਜਾਂ ਘਰਾੜੇ ਮਾਰਦਾ ਆ, ਉੱਠ, ਜਾਗ, ਉਸ ਮਾਲਕ ਨੂੰ ਧਿਆ, ਉਹਦੇ ਚਰਨਾਂ ਵਿੱਚ ਜਾ ਕਰਕੇ ਉਹਨੂੰ ਸਜਦਾ ਕਰ। ਜਿਹੜਾ ਤੇਰਾ ਕਰਮ ਧਰਮ ਫਰਜ਼ ਹੈ, ਉਸ ਆਪਣੇ ਫਰਜ਼ ਤੋਂ ਦੂਰ ਨਾ ਜਾ। ਉੱਠ, ਇਹ ਨੀਂਦ ਤਿਆਗ ਦੇ, ਇਹ ਨੀਂਦ ਨਹੀਂ ਤੇਰੇ ਕੰਮ ਨਹੀਂ ਆਉਣੀ, ਇਹ ਨੀਂਦ ਨੇ ਤੈਨੂੰ ਸਦਾ ਲਈ ਸੁਲਾ ਦੇਣਾ ਹੈ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਜਾ ਕੇ ਉਸ ਦਰਬਾਰ ਤੇ, ਪੀਰ ਪੈਗੰਬਰਾਂ ਦੇ, ਔਲੀਏ ਦੇ, ਜਿਸ ਵੀ ਦਰਬਾਰ ਨੂੰ ਮੰਨਦੇ ਆ, ਰੱਬ ਨੂੰ ਮੰਨਦੇ ਆ, ਪ੍ਰਭੂ ਨੂੰ ਮੰਨਦੇ ਆ, ਗੁਰੂ ਨੂੰ ਮੰਨਦੇ ਆ, ਸਾਧੂ ਸੰਤਾਂ ਨੂੰ ਮੰਨਦੇ ਆ, ਤੇ ਉਸ ਮਾਲਕ ਨੂੰ ਕਿਸੇ ਵੀ ਧਿਆਨ ਦੇ, ਕਿਸੇ ਵੀ ਤਰੀਕੇ ਨਾਲ, ਜਰੀਏ ਨਾਲ ਮੰਨਦੇ ਆ, ਧਿਆਉਂਦੇ ਆ, ਉਹਦੇ ਚਰਨਾਂ ਵਿੱਚ ਚੱਲ ਕੇ ਉਹਨੂੰ ਸਜਦਾ ਕਰ ਤੇ ਉਹਦੀ ਬੰਦਗੀ ਕਰ। ਤੇਰੇ ਘਰ ਵਿੱਚ, ਉਹਦੇ ਘਰ ਵਿੱਚ ਤੇਰੀ ਹਾਜ਼ਰੀ ਲੱਗੇ, ਤੈਨੂੰ ਮਾਲਕ ਫਲ ਬਖਸ਼ਿਸ਼ ਕਰਨ। ਉਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ। ਸੇਵਾ ਕਰ, ਉੱਥੇ ਝਾੜੂ ਬੁਹਾਰੀ ਕਰ, ਸੇਵਾ ਕਰ। ਜੋ ਗੁਰੂ ਘਰ ਦੇ ਵਿੱਚ ਸੰਗਤਾਂ ਦੇ ਚਰਨਾਂ ਦੇ ਵਿੱਚ ਜਾ ਕਰਕੇ, ਸੰਗਤਾਂ ਦੀ ਸੰਗਤ, ਉਹ ਸੰਗਤ ਵਿੱਚ ਜਾ ਕਰਕੇ ਸੇਵਾ ਕਰਨ ਦਾ ਮੌਕਾ ਮਿਲਦਾ, ਉਹ ਸੇਵਾ ਦਾ ਮੌਕਾ ਗਵਾ ਨਾ। ਉਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਉਹ ਤੂੰ ਤਾਂ ਸੁੱਤਾ ਆ, ਤੈਨੂੰ ਪਤਾ ਨਹੀਂ ਉਹ ਮਾਲਕ ਇੰਤਜ਼ਾਰ 'ਤੇ ਬੈਠਾ ਆ ਤੇ ਤੂੰ ਸੁੱਤਾ ਪਿਆ ਆ। ਤੇ ਜੇ ਉਹ ਤੂੰ ਸੁੱਤਾ ਪਿਆ ਆ, ਉਹ ਜਾਗਦਾ, ਤੂੰ ਉਹਦੇ ਕੋਲੋਂ ਕਿੱਦਾਂ ਉਹਦੀ ਪ੍ਰਾਪਤੀ ਕਰੂੰਗਾ, ਉਹਦੇ ਕੋਲ ਜਾਊਂਗਾ, ਉਹਨੂੰ ਆਪਣਾ ਦੁੱਖ ਦੱਸੂਗਾ ਤੇ ਆਪਣੇ ਮਨੋਂ ਚਾਹਵਾਂ, ਮਨੋਂ ਭਾਵਨਾ ਦੇ ਨਾਲ ਜੋ ਉਹਦੇ ਅੱਗੇ ਫਰਿਆਦ ਲੈ ਕੇ ਜਾਣਾ ਤੇ ਤੇਰੀ ਸੁਣੂਗਾ। ਜਦ ਤੂੰ ਸੁੱਤਾ ਪਿਆ ਤੇ ਤੇਰੀ ਸੁਣਨੀ ਕਿਹਨੇ? ਉਹਨੇ ਸੁਣਨੀ ਆ, ਉਸ ਖੁਦਾ ਤੇ ਉਹਨੇ ਅੱਲਾ ਨੇ, ਉਹਦੀ ਬੰਦਗੀ ਕਰੇਗਾ। ਅੱਲਾ ਦੀ ਕਰ ਬੰਦਗੀ, ਦਿਲ ਦੀ ਰਾਹੇ ਪ੍ਰਾਂਤ, ਤੇ ਉਹਦੀ ਬੰਦਗੀ ਹੀ ਤੇਰੇ ਕੰਮ ਆਉਣੀ ਹੈ। ਤੂੰ ਸੁੱਤਾ, ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਜੇ ਉਹਦੇ ਡਾਢੇ ਨਾਲ ਤੇਰੀ ਪ੍ਰੀਤ ਹੈ, ਤੂੰ ਕਹਿੰਦਾ ਉਹਦੇ ਨਾਲ ਤੇਰੀ ਪ੍ਰੀਤ ਹੈ, ਤੇਰੀ ਪ੍ਰੀਤ ਨਾ ਟੁੱਟੇ। ਜੇ ਉਹਦੀ ਪ੍ਰੀਤ ਗੰਢੀ ਆ, ਉਹਦੇ ਨਾਲ ਪ੍ਰੀਤ ਗੰਢੀ ਆ, ਪ੍ਰੀਤ ਨਾ ਟੁੱਟੇ, ਤਾਂ ਫਿਰ ਤੂੰ ਮੌਕਾ ਸੰਭਾਲ ਲੈ ਤੇ ਤੂੰ ਉਹ ਸਮਾਂ ਬੇਕਾਰ ਨਾ ਜਾਣ ਦੇ, ਸਮਾਂ ਸੰਭਾਲ, ਬੰਦਗੀ ਦੇ ਨਾਲ ਜੁੜ ਜਾ। ਤੇ ਜਿਹੜੇ ਪੰਜੇ ਵਕਤ ਉਹ ਬੰਦਗੀ, ਪੰਜੇ ਵਕਤ ਨਮਾਜ਼ ਪੜ੍ਹਨੀ ਆ, ਨਮਾਜ਼ ਨਾਲ ਜੁੜਿਆ ਆ ਤੇ ਨਮਾਜ਼ ਤੋਂ ਦੂਰ ਨਾ ਹੋ। ਪੰਜੇ ਵਕਤ ਮਸੀਤ, ਪੰਜੇ ਵਕਤ ਜਾ ਕੇ ਜਿਹੜੀ ਉਹਦੇ ਘਰ ਜਾ ਕੇ ਹਾਜ਼ਰੀ ਕਰਨੀ ਆ, ਉਹ ਆਪਣੀ ਹਾਜ਼ਰੀ ਤੋਂ ਦੂਰ ਨਾ ਹੋ, ਆਪਣੇ ਫਰਜ਼ ਤੋਂ ਦੂਰ ਨਾ ਜਾ, ਕਿਉਂਕਿ ਇਹ ਉਹ ਮਾਲਕ ਨੇ ਹੀ ਤੇਰੀ ਫਰਿਆਦ ਸੁਣਨੀ ਹੈ ਤੇ ਤੇਰੀ ਜਿਹੜੀ ਤੂੰ ਪ੍ਰੀਤ ਉਹਨਾਂ ਗੰਢੀ ਹੈ, ਉਹ ਮਾਲਕ ਦੇ ਦਰਸ਼ਨ ਹੋਣੇ ਆ। ਤੇ ਤੂੰ ਉਹ ਆਪਣੇ ਨੀਂਦ ਨੂੰ ਭਜਾ ਦੇ, ਤਾਂ ਤੂੰ ਜਾਗ, ਉੱਠ, ਜਾਗ ਕੇ ਉਹ ਮਾਲਕ ਨੂੰ ਸਜਦਾ ਕਰ, ਉਹਨਾਂ ਬੰਦਗੀ ਕਰ, ਉਹਦਾ ਨਾਮ ਜਪ, ਸਿਮਰਨ ਕੀਤਾ ਹੀ ਤੇਰੇ ਸਹਾਈ ਹੋਣਾ, ਤਾਂ ਇਹ ਜੀਵਨ ਸਫਲਾ ਹੋਣਾ ਹੈ। ਜੋ ਗੁਰੂ ਫਰੀਦ ਜੀ ਮਹਾਰਾਜ ਦੁਨੀਆ ਦੇ ਬਾਦਸ਼ਾਹ ਐਸੇ ਸਾਧੂ ਫਕੀਰ ਹੋਏ ਹੈ, ਉਹਨਾਂ ਨੇ ਇਹਨਾਂ ਲਫ਼ਜ਼ਾਂ ਦੇ ਰਾਹੀਂ ਇਸ ਜੀਵ ਨੂੰ ਸੁਚੇਤ ਕਰਦੇ ਹਨ ਕਿ ਭਾਈ, ਆਪਣੇ ਫਰਜ਼ ਤੋਂ, ਆਪਣੇ ਇਨਸਾਨੀ ਜਾਮੇ ਨੂੰ ਸੰਭਾਲਦੇ ਹੋਏ ਅੱਲਾ ਦੀ ਬੰਦਗੀ ਕਰ, ਜੋ ਤੇਰੇ ਲਈ ਔਖੀ ਵੇਲੇ ਇੱਥੇ ਵੀ ਅੱਗੇ ਵੀ ਸਹਾਈ ਹੋਣੀ ਹੈ।